ਇਹ ਕੱਲ ਰਾਤੀ 12:30 ਬਾਅਦ ਕੁਝ ਇੰਟੀਮੇਸ਼ਨ ਮਿਲੀ ਸੀ ਸਾਨੂੰ ਵੀ ਲਾਜ ਇੰਡਸਟਰੀ ਦੇ ਥੋੜਾ ਅੱਗੇ ਇੱਕ ਐਕਸੀਡੈਂਟ ਹੋਇਆ। ਉਹ ਗੱਡੀ ਹੈ ਜਿਹੜੀ ਉੱਥੇ ਦਰਖਤੇ ਦੇ ਵਿੱਚ ਵੱਜੀ ਹੋਈ ਸੀ। ਹਰ ਸਾਲ ਦੀ ਤਰ੍ਹਾਂ ਜੀ ਆਪ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ ਢੁੰਡੇ ਦੇ ਵਿੱਚ ਥੋੜਾ ਦੇ ਜਿਆਦਾ ਸਾਵਧਾਨੀ ਰੱਖਣ ਦੀ ਡਰਾਈਵਿੰਗ ਕਰਨ ਵੇਲੇ ਸਪੀਡ ਜਿਆਦਾ ਨਾ ਕਰਨ ਦੀ ਕਿਉਂਕਿ ਵਿਜ਼ਿਬਿਲਟੀ ਘਟ ਜਾਂਦੀ ਹੈ ਜਿਸ ਕਰਕੇ ਆਪਣੇ ਨੂੰ ਕਦੇ ਨੂੰ ਆਪਣੀ ਲਿਮਟ ਸਪੀਡ ਦੇ ਵਿੱਚ ਚੱਲੋ। ਸਕਿੰਗ ਆ ਜੀ ਹਨ ਸੁਦੇਸ਼ ਸਿੰਘ ਐਸਐਸਓ ਬਖਸੀ ਕਰਨ ਜੀ ਸਰ ਅ ਕਾਫੀ ਐਕਸੀਡੈਂਟ ਹੋਇਆ ਪੁਰਾਣੇ ਸੀ ਇਹ ਕੈਸ ਜੀ ਇਹ ਕੱਲ ਰਾਤੀ 12:30 ਕੁਝ ਇਨਟੀਮੇਸ਼ਨ ਮਿਲੀ ਸੀ ਸਾਨੂੰ ਵੀ ਲਾਜ ਯੂਨੀਵਰਸਿਟੀ ਦੇ ਥੋੜਾ ਅੱਗੇ ਇੱਕ ਐਕਸੀਡੈਂਟ ਹੋਇਆ ਜੀ ਸਾਡੀ ਪੁਲਿਸ ਪਾਰਟੀ ਨੇ ਇਮੀਡੀਏਟ ਮੌਕੇ ਤੇ ਜਾ ਕੇ ਜੀ ਚੈੱਕ ਕੀਤਾ ਜੀ ਤੇ ਗੱਡੀ ਜਿਹੜੀ ਉੱਥੇ ਦਰਖਤ ਦੇ ਵਿੱਚ ਵੱਜੀ ਹੋਈ ਸੀ ਜੀ ਜਦੋਂ ਪੜਤਾਲ ਕੀਤੀ ਜੀ ਉਹਨੂੰ ਮੌਕੇ ਤੇ ਅਸੀਂ ਜਿਹੜੇ ਇੰਜਰਡ ਸੀ ਉਹਨਾਂ ਨੂੰ ਹਸਪੀਟਲ ਰਾਈਡ ਕੀਤਾ ਜੀ ਤੇ ਅਤੇ ਜਸਨਦੀਪ ਸਿੰਘ ਨਾਂ ਦੇ ਬੰਦੇ ਦੀ ਜਿਹੜਾ ਆਰਮੀ ਦੇ ਵਿੱਚ ਸੀ ਛੁੱਟੀ ਆਇਆ ਹੋਇਆ ਸੀ ਉਹਦੀ ਡੈਥ ਹੋ ਗਈ ਸੀ ਦੋ ਉਹਦੇ ਨਾਲ ਦੇ ਸਾਥੀ ਜਿਹੜੇ ਜਖਮੀ ਨੇ ਅੰਡਰ ਟ੍ਰੀਟਮੈਂਟ ਅੱਛਾ ਜਖਮੀ ਨੇ ਕੀ ਨਾਮ ਦੀ ਯੂਨੀਤ ਹੀ ਹੁਕਮ ਦੇ ਜਸਮੀ ਜਖਮੀ ਨਹੀਂ ਕਿ ਆਮਨਦੀਪ ਸਿੰਘ ਹੈ ਇੱਕ ਯਾਦੀ ਨਾਮ ਦਾ ਆਮਨਦੀਪ 30 32 33 ਸਾਲਾਂ ਉਮਰ ਦੇ ਜਿਹਨਾਂ ਦੀ ਕੀ ਕਾਰਨ ਹੋਣੀ ਐਕਸੀਡੈਂਟ ਦੀ ਐਕਸੀਡੈਂਟ ਉੱਤੇ ਇੱਕ ਮੋੜ ਪੈਂਦਾ ਜੀ ਹੋ ਸਕਦਾ ਵੀ ਉਹ ਸੜਕ ਬਾਰੇ ਵਾਕਫ ਕਰਨਾ ਹੋਣ ਜੀ ਥੋੜੇ ਬਹੁਤ ਰਾਤ ਨੂੰ ਤੇ ਹੋ ਗਈ ਜੀ ਅੱਛਾ ਸਰ ਜਾਨੀ ਇਸ ਤਰੀਕਾ ਤੋਂ ਹੁੰਦਾ ਪਈ ਜੀ ਰਾਹ ਸੇ ਜੀ ਮਿੰਟਾਂ ਤੇ ਸਮੋ ਲੋਕਾਂ ਦੀ ਹਾਂਜੀ ਹਰ ਸਾਲ ਦੀ ਤਰ੍ਹਾਂ ਜੀ ਆਪ ਅਸੀਂ ਲੋਕਾਂ ਨੂੰ ਅਪੀਲ ਕਰਦੇ ਆਂ ਜੀ ਢੁੰਡੇ ਦੇ ਵਿੱਚ ਥੋੜਾ ਜਿਆਦਾ ਸਾਵਧਾਨੀ ਰੱਖਣੀ ਹੈ ਡਰਾਈਵਿੰਗ ਕਰਨ ਵੇਲੇ ਸਪੀਡ ਜ਼ਿਆਦਾ ਨਾ ਕਰਨ ਜੀ ਕਿਉਂਕਿ ਵਿਜ਼ਿਬਿਲਟੀ ਘੱਟ ਹੁੰਦੀ ਹੈ ਜਿਸ ਕਰਕੇ ਆਪਣੇ ਨੂੰ ਗੱਡੀ ਨੂੰ ਆਪਣੀ ਲਿਮਟ ਸਪੀਡ ਦੇ ਵਿੱਚ ਚਲਾਉਣੀ ਇਹਨਾਂ ਦੀ ਉਮਰ ਕਿੰਨੀ ਹੋਈ ਜੀ ਜਪਿੰਨਾ ਦੀ ਜਿਹੜਾ ਮਰਿਆ ਜੀ ਉਹਦੀ ਜਸਨਦੀਪ ਸਿੰਘ ਵੀ ਉਹਦੀ ਉਮਰ ਕਰੀਵੇ ਤਾਂ 31 ਇਅਰ ਹੈ ਜੀ ਤੇ ਬਾਕੀਆਂ ਦੀ ਵੀ 30 32 ਸਾਲ ਦੀ ਉਮਰ ਜੇ ਜਸਨਦੀਪ ਸਿੰਘ ਜਿਹੜਾ ਆਰਮੀ ਦੇ ਵਿੱਚੋਂ ਸਰਵਿਸ ਕਰਦੇ ਸੀ ਜੀ ਤੇ ਛੁੱਟੀ ਆਇਆ ਹੋਇਆ ਸੀ ਉਹ ਇਹਨਾਂ ਦਾ ਪੋਸ ਇਹ ਕੱਲ ਰਾਤੀ 12:30 ਬਾਅਦ ਕੁਝ ਇੰਟੀਮੇਸ਼ਨ ਮਿਲੀ ਸੀ ਸਾਨੂੰ ਵੀ ਲਾਰਜ ਇੰਡਸਟਰੀ ਦੇ ਥੋੜਾ ਅੱਗੇ ਇੱਕ ਐਕਸੀਡੈਂਟ ਹੋਇਆ। ਉਹ ਗੱਡੀ ਹੈ ਜਿਹੜੀ ਉੱਥੇ ਦਰਖਤ ਦੇ ਵਿੱਚ ਵੱਜੀ ਹੋਈ ਸੀ। ਹਰ ਸਾਲ ਦੀ ਤਰ੍ਹਾਂ ਜੀ ਆਪ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ ਢੁੰਡੇ ਦੇ ਵਿੱਚ ਥੋੜਾ ਦੇ ਜਿਆਦਾ ਸਾਵਧਾਨੀ ਰੱਖਣ ਦੀ ਡਰਾਈਵਿੰਗ ਕਰਨ ਵੇਲੇ ਸਪੀਡ ਜਿਆਦਾ ਨਾ ਕਰਨ ਦੀ ਕਿਉਂਕਿ ਵਿਜ਼ਿਬਿਲਟੀ ਘਟ ਜਾਂਦੀ ਹੈ ਜਿਸ ਕਰਕੇ ਆਪਣੇ ਨੂੰ ਆਪਣੀ ਲਿਮਟ ਸਪੀਡ ਦੇ ਵਿੱਚ ਚੱਲੋ। ਸਕਿੰਗ ਹੈ ਜੀ ਹਨ ਸੁਦੇਸ਼ ਸਿੰਘ ਐਸਐਸਓ ਬਖਸੀ ਕਰਨ ਅਧਿਕਾਰੀ ਅਕਸੀਡੈਂਟ ਹੋਇਆ ਪੂਰਾ ਪਤਾ ਇਹ ਕੈਸ ਇਹ ਕੱਲ ਰਾਤੀ 12:30 ਕੁਝ ਇੰਟੀਮੇਸ਼ਨ ਮਿਲੀ ਸੀ ਸਾਨੂੰ ਕਿ ਲਾਜ ਯੂਨੀਵਰਸਿਟੀ ਦੇ ਥੋੜਾ ਅੱਗੇ ਇੱਕ ਐਕਸੀਡੈਂਟ ਹੋਇਆ ਜੀ ਸਾਡੀ ਪੁਲਿਸ ਪਾਰਟੀ ਨੇ ਇਮੀਡੀਟ ਮੌਕੇ ਤੇ ਜਾ ਕੇ ਜੀ ਚੈੱਕ ਕੀਤਾ ਜੀ ਤੇ ਗੱਡੀ ਜਿਹੜੀ ਉੱਥੇ ਦਰਖਤ ਦੇ ਵਿੱਚ ਵੱਜੀ ਹੋਈ ਸੀ ਜੀ ਜਦੋਂ ਪੜਤਾਲ ਕੀਤੀ ਉਹਨੂੰ ਮੌਕੇ ਤੇ ਅਸੀਂ ਜਿਹੜੇ ਇੰਜਰਡ ਸੀ ਉਹਨਾਂ ਨੂੰ ਹਸਪੀਟਲ ਰਾਈਡ ਕੀਤਾ ਜੀ ਤੇ ਅਤੇ ਜਸਨਦੀਪ ਸਿੰਘ ਨਾਲ ਦੇ ਬੰਦੇ ਦੀ ਜਿਹੜਾ ਆਰਮੀ ਦੇ ਵਿੱਚ ਸੀ ਛੁੱਟੀ ਆਇਆ ਹੋਇਆ ਸੀ ਉਹਦੀ ਡੈਥ ਹੋ ਗਈ ਸੀ ਦੋ ਉਹਦੇ ਨਾਲ ਦੇ ਸਾਥੀ ਜਿਹੜੇ ਜਖਮੀ ਨੇ ਅੰਡਰ ਟ੍ਰੀਟਮੈਂਟ ਅੱਛਾ ਜਖਮੀ ਦੇ ਕੀ ਨਾਮ ਦੀ ਯਕੀਨੀ ਹਕੂਮਤ ਹੈ ਜਸਮੀ ਜਖਮੀ ਨਹੀਂ ਕਿ ਆਮਨਦੀਪ ਸਿੰਘ ਹੈ ਇੱਕ ਯਾਦੀ ਨਾਲ ਆਮਨਦੀਪ 30 32 32 ਸਾਲਾਂ ਉਮਰ ਦੇ ਜਿਹਨਾਂ ਦੀ ਕੀ ਕਾਰਨ ਹੋਣੀ ਐ ਐਕਸੀਡੈਂਟ ਦਾ ਜਿਆਦਾ ਓਵਰਕੀਟ ਨਾ ਹੋਇਆ ਐ ਐਕਸੀਡੈਂਟ ਉੱਤੇ ਇੱਕ ਮੋੜ ਪਿੰਦਾ ਜੀ ਹੋ ਸਕਦਾ ਵੀ ਉਹ ਸੜਕ ਬਾਰੇ ਵਾਕਫ ਕਰਨਾ ਹੋਣ ਜੀ ਥੋੜੇ ਬਹੁਤ ਰਾਤ ਨੂੰ ਤੇ ਹੋ ਗਈ ਜੀ ਅੱਛਾ ਸਰ ਯਾਨੀ ਇਸ ਤਰੀਕੇ ਆ ਖੁੰਦਾ ਤੇ ਜੀ ਰਾਸੇਂ ਦੇ ਅੰਦਰ ਅੰਦਰ ਸਮੋ ਲੋਕਾਂ ਦੀ ਹਾਂਜੀ ਹਰ ਸਾਲ ਦੀ ਤਰ੍ਹਾਂ ਜੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ ਧੁੰਦ ਦੇ ਵਿੱਚ ਥੋੜਾ ਜਿਆਦਾ ਸਾਵਧਾਨੀ ਰੱਖਣੀ ਹੈ ਡਰਾਈਵਿੰਗ ਕਰਨ ਵੇਲੇ ਸਪੀਡ ਜ਼ਿਆਦਾ ਨਾ ਕਰਨ ਜੀ ਕਿਉਂਕਿ ਵਿਜ਼ਿਬਿਲਟੀ ਘਟ ਹੁੰਦੀ ਹੈ ਜਿਸ ਕਰਕੇ ਆਪਣੇ ਨੂੰ ਗੱਡੀ ਨੂੰ ਆਪਣੀ ਲਿਮਟ ਸਪੀਡ ਦੇ ਵਿੱਚ ਚਲਾਉਣਾ ਇਹਨਾਂ ਦੀ ਉਮਰ ਕਿੰਨੀ ਹੋਈਗੀ ਜੇ ਪਿੰਨਾਂ ਦੀ ਜਿਹੜਾ ਮਰਿਆ ਜੀ ਉਹਦੀ ਜਸਨਦੀਪ ਸਿੰਘ ਵੀ ਉਹਦੀ ਉਮਰ ਕਰੀਵੇ ਤਾਂ 31 ਇਅਰ ਹੈ ਜੀ ਤੇ ਬਾਕੀਆਂ ਦੀ ਵੀ 30 32 33 ਸਾਲ ਦੀ ਉਮਰ ਜੇ ਜਸਨਦੀਪ ਸਿੰਘ ਜਿਹੜਾ ਆਰਮੀ ਦੇ ਵਿੱਚੋਂ ਸਰਵਿਸ ਕਰਦੇ ਸੀ ਜੀ ਤੇ ਛੁੱਟੀ ਆਇਆ ਹੋਇਆ ਸੀ ਉਹ ਇਹਨਾਂ ਦਾ ਪੋ